ਨਹੀਂ ਨਹੀਂ, ਸਹੀ ਹੈ ਗੱਲ।
ਐ ਫੜਾ।
ਇਹ ਫੜਾ ਦੇ।
ਗਿਣਿਆ ਕਰਾਂ ਦੱਬੀ ਤੁਰਿਆ ਦਾ।
ਹਜ਼ਾਰ ਇੱਧਰ ਫੜਾਈਏ ਖਾਲ।
ਆ ਬਾਈ ਨੂੰ ਫੜਾਈ ਆ ਹੁਣ ਗਿਣ ਕੇ ਇੱਧਰ। ਵੀਡੀਓ ਚੱਲੀ ਜਾਂਦੀ ਆ। ਗਿਣ ਲਾ ਬਾਈ, ਦੱਸ ਤੂੰ ਵੀ। ਹਾਂ, ਇੱਕ ਜਣੇ ਨੂੰ ਫੜਾ ਦੇ ਹੁਣ। ਚੱਕ, ਹਾਂ ਫੜ ਲਾ ਹੁਣ ਇੱਧਰ। ਤਿੰਨ ਆ। ਨਖੇਰ ਕਰਕੇ ਛੱਡਾਂਗੇ ਯਾਰ, ਕੋਈ ਗੱਲ ਨਹੀਂ।
ਚਾਰ ਹੋ ਗਏ।
ਪੰਜ।
ਛੇ।
ਅੱਠ।
ਖਾਰੇ ਵਾਲੇ ਫਿਰਦੇ ਨੇ, ਖਾਰੇ ਵਾਲੇ।
ਨੌ।
ਮੈਂ
ਘਟ ਗਏ ਸੀ, 500 ਦਾ ਫਰਕ ਪੈਂਦਾ ਸੀ।
ਨਹੀਂ, ਇੱਕ ਨੋਟ ਤੇ 4 10।
ਠੀਕ ਹੋ ਗਿਆ ਨਾ ਹੁਣ? ਛੋੜ ਕਰ ਦੇ ਬਾਈ ਇਹਨੂੰ ਖੁੱਲੇ ਹੱਥ ਨਾਲ। ਇਕੱਠੇ ਆ, ਇਕੱਠੇ ਹੀ ਆ। ਲਓ ਵੀ ਆਹ ਪੱਠ ਦਾ ਸਿਰਾ ਲੱਗਿਆ ਪਿਆ ਸੌਦੇ ਦਾ ਜਮਾਂ।
ਮੈਂ 6 ਤੋਂ ਘੱਟ ਨਹੀਂ।
ਤੁਸੀਂ ਕੀ ਕਿਹਾ?
ਲੈ ਬਾਈ ਯਾਰ, ਜ਼ਬਾਨ ਤੇ ਤਾਂ ਪੰਜ ਕਹਿ ਕੇ ਲਿਖਾਈ ਉਹ ਕਰਾਉਂਦੇ ਆ।
ਉਹ ਖੜਦਾ ਜਾ, ਖੜ।
ਬਾਈ ਮੈਂ ਅੰਕਲ ਇਹਨੂੰ ਕਿਹਾ ਮੈਂ ਪੰਜ ਲੈ ਲੈ, ਲਿਖਾਈ ਤੇਰੀ। ਇਹ ਕਹਿੰਦਾ 5200।
5200 ਨਹੀਂ ਕਿਹਾ ਬਾਈ। ਆ ਪੰਜ ਤੇ ਲਿਖਾਈ ਤੇਰੀ, ਪੰਜ ਕਰਦਾ ਤੇ ਲਿਖਾਈ ਤੇਰੀ ਆ, ਫੜਾ।
ਨਹੀਂ ਯਾਰ, ਮੰਨੀ।
ਕੀ ਗੱਲ?
ਬਹੁਤ ਆ ਪ੍ਰਧਾਨ।
ਕੀ ਕਸਰ, ਕਸਰ ਕੀ ਰੱਖ ਦੇ?
ਉਹ 5200 ਹੀ ਲੈ ਲਈ ਤੂੰ ਯਾਰ।
ਭੱਜਦਾ ਕਿਉਂ?
5200 ਲੈ ਛੱਡ ਦੇ।
5200 ਲੈ ਲਈ।
ਆਇਆ ਤੇਰਾ ਸੀ, ਉੱਧਰ ਸੀ ਬੇਟਾ।
ਇਹਦੀ ਆ ਪੱਠ ਆਹ।
ਆਹ ਲੈ ਫੜ ਯਾਰ, ਫੜ ਕੋ ਹੱਥ ਫੜ ਲੈ, ਕੋਈ ਨਹੀਂ, ਇਹ ਦੰਦੀ ਨਹੀਂ ਭਰਦਾ, 10.5 ਦੀ ਹੋ ਗਈ ਜਾ।
ਨਹੀਂ ਯਾਰ,
ਸਹੀ ਆ, ਚੁੱਪ ਕਰਕੇ ਮੈਂ ਉਹਨੂੰ ਪੁੱਛਿਆ ਵੀ ਨਹੀਂ।
ਉਹ ਮੇਰਾ ਨੌ ਹੀ ਲਾਇਆ, ਤੜਕੇ ਨੌ ਹੀ ਲਾਇਆ।
ਉਹ ਹੀ ਸਿੱਟ ਗਿਆ ਤੇਰੇ ਕੋਲੇ ਆਇਆ ਦੂਰੀ ਵਾਰ, ਘਰ ਦੇ ਕਹਿੰਦੇ ਵਾਪਸ ਲੈ, ਮੈਂ ਤੇਰੇ ਕੋਲੇ ਤਾਂ ਵੀ ਨਹੀਂ ਆਇਆ।
ਮੈਨੂੰ ਕਹਿ ਦਿੰਦਾ ਮੈਂ ਲੈ ਨਹੀਂ, ਤੂੰ ਆਇਆ ਬੱਚਾ ਕਿ ਮੇਰੇ ਕੋਲ ਫਿਰਦਾ ਇੱਕ ਲੈ ਤੂੰ।
ਤੂੰ ਆਖ ਦਿੰਦਾ ਓਏ, ਵਾਪਸ ਵੀ ਕਰ ਦਿੰਦਾ ਇਹ ਕਿੱਡੀ।
ਉਹ ਹੱਥ ਨੂੰ ਕੀ ਹੈ, ਮੈਂ ਲਾਉ ਮੈਂ ਤਾਂ
ਪੁੱਛ ਕੇ
ਕਰ ਦੇ।
ਕੀ ਆਖਿਆ, ਕੀ ਆ?
ਕੁਛ ਨਹੀਂ ਕਿਹਾ।
ਬਾਈ ਕੀ ਆਂਦਾ, ਬਾਈ ਕੀ ਆਂਦਾ?
ਬਾਈ ਕਰੇ
ਬਹੁਤ ਹੋਣੀ ਐਂਗਲਾਂ ਦੀ ਯਾਰ। ਹੈਂ?
ਕਰਦਾ ਉਹਦਾ।
ਐਂਗਲਾਂ ਨਹੀਂ ਆਂਦਾ।
ਨਹੀਂ ਨਹੀਂ, ਉਹ ਤਾਂ ਸਾਂਝਾ ਜੇ ਮਰਜ਼ੀ ਕਰਨੇ, ਆਪਾਂ ਜਿਹੜੀ ਗੱਲ ਕਰਦੇ ਆ ਪੂਰੀ ਕੋਈ। ਬਾਈ ਆਹ ਦੇਣੀ ਆ ਤੇ 11,000 ਦੀ ਪੱਟ ਆ।
ਯਾ ਦੇ ਲੱਖ।
ਬਸ ਚੁੱਪ।
ਸਹੀ ਆ ਬਾਈ, ਹੁਣ ਇਹਨਾਂ ਨਿਚੋੜ ਪਾ।
ਖੋਲ। ਪੁੱਛ, ਪੁੱਛ, ਪੁੱਛ।
ਠੀਕ ਆ ਯਾਰ।
ਕੱਚਾ ਕੰਮ ਨਹੀਂ, ਮੈਂ ਤਾਂ 10 ਤੋਂ ਮੇਰਾ ਮੰਨ ਪਾ ਦੂੰਗਾ।
ਸਹੀ ਆ।
ਚੱਲਦਾ ਪਾ ਦੇ, ਰਹਿਣ ਦੋ। ਕਿਹਦੇ ਕੋਲ ਲੈਣਾ?
ਜ਼ਿੰਮੇਵਾਰੀ ਸਾਡੀ ਆ ਯਾਰ, ਜੇ ਪੈਸਿਆਂ ਦੀ ਕੋਈ ਅੱਗਾ ਪਿੱਛਾ ਹੁੰਦਾ ਤਾਂ। ਹੋਰ ਦੱਸ ਤੂੰ।
ਦੇ ਲਈ ਤੂੰ ਪੈਸੇ।
ਪੈਸੇ ਦੀ ਟੈਨਸ਼ਨ ਨਾ ਲਈ।
500 ਲੈ ਤੂੰ। ਪੇਮੈਂਟ ਤਾਂ ਮੈਨੂੰ ਚਾਹੀਏ, ਮੈਂ ਪੈਸੇ ਤਾਂ ਹੈਗੇ।
11 ਦੀ ਕਰਤੀ। ਲਓ ਵੀ 11,000 ਦੀ ਪੱਠ ਹੋ ਗਈ ਆਹ, ਕੇਵਲ ਨੂੰ ਦਵਾਤੀ ਆ। ਤੇ ਬਾਈ ਕਿਹੜਾ ਪਿੰਡ ਆਪਣਾ ਬਾਈ? ਢਿਲਮਾ। ਲਾ ਬਾਈ ਢਿਲਮਾ ਤੋਂ ਆਇਆ ਸੀਗਾ ਤੇ ਇਹ ਤੋਂ ਪੱਠ ਵਗਾਤੀ ਆਪਾਂ। ਹੁਣ ਮੰਨਿਆ ਕਿ ਨਹੀਂ ਮੰਨਿਆ?
ਮੰਨ ਗਿਆ। ਓ ਯਾਰ ਪੰਪ ਨਾ ਮੌਕੇ ਤੇ ਤੁਸੀਂ ਮਾਰਿਆ ਕਰੋ ਯਾਰ।
ਇਹਦਾ ਮਾਰਨਾ ਮੈਂ ਕੁਝ ਵੀ ਨਹੀਂ ਆਖਿਆ, ਮੈਂ ਤਾਂ ਆਖਿਆ ਮੰਨਿਆ ਕਿ ਨਹੀਂ ਮੰਨਿਆ? ਮੰਨਿਆ ਕਿ ਨਹੀਂ? ਮੈਂ ਤਾਂ ਇਹੀ ਆਖਿਆ।
ਤੜਕੇ 6500 ਲੱਗਦਾ ਸੀ।
ਇਹਦਾ ਤਾਂ ਕਰਮ ਸ਼ਾਮ ਨੂੰ ਠੰਡ ਹੋ ਗਈ, ਹੁਣ ਗਿਆ ਮੈਂ ਪੈਸੇ ਵੀ
ਤੜਕੇ ਦਾ ਲੱਗਦਾ ਠੰਡ ਹੋ ਗਈ। ਤੇਰਾ ਚਾਰ ਰਹਿ ਗਿਆ।
ਮੇਰੇ ਨਾਲ ਪਰ ਆ ਫੜ ਯਾਰ।
ਕਿਵੇਂ ਚਾਰ ਰਹਿ ਕਿਹਦਾ?
ਤੇਰਾ ਨਿਬੜ ਗਿਆ।
ਚਾਰ ਰਹਿ ਗਿਆ। ਕਿਵੇਂ? ਲਿਖਾਈ ਮੈਂ ਕਰਵਾਉ ਪੰਜ ਤਾਂ ਤੂੰ ਕਿ ਮੈਂ ਮੂੰਹ ਤੇ ਮਾਰੂ ਲਿਖਾਈ ਕਰੀ ਨਾ ਜਾ ਉੱਥੇ ਟੱਪ ਗਿਆ ਹੁਣ 11,000 ਤੂੰ 400
ਪਹਿਲਾਂ ਉਹ ਬੱਕਰਾ ਵੇਖ ਗਿਆ, ਵੇਖ ਗਿਆ ਉਹਦਾ ਲੈ।
ਆ ਵੇਖ ਗਿਆ, ਪੰਜ ਦਾ ਕਰਤਾ।
ਨਾ ਮੈਂ ਚਾਰ ਦੇ ਹੁਣ ਸਰਪੰਚ ਨੇ 4500 ਕਰਤਾ।
ਠੀਕ ਆ।
ਉਹ ਭੱਜਦਾ ਸੀ, ਲਿਖਾਈ ਮੈਂ ਕਰਵਾ ਦੂੰ।
ਹੁਣ ਮੈਂ 6500 ਦਾ ਦੇਣਾ ਹੈ।
ਲਿਖਾਈ ਤੇ ਉਹਦਾ ਬੱਕਰਾ ਦੇਵਾ, ਕੋਈ ਨਹੀਂ ਦੇਣਾ। ਬੱਕਰਾ ਲੈਣਾ ਹੀ ਹੈ, ਪੈਸੇ ਲੈਣੇ ਚਾਹੇ ਤੈਨੂੰ 10,000 ਮਿਲਣਾ। ਤੇਰੀ ਯਾਰੀ ਕਹਿੰਦਾ ਯਾਰੀ ਤੋੜਦੇ ਆ, ਬੱਕਰਾ ਰੱਖ ਲੈ।
ਬਾਹਰ ਬਾਹਰ ਵਾਲਾ ਮੁੱਕ ਗਿਆ।
ਸਰਪੰਚ ਨੂੰ ਆ ਲੈਣ ਦੇ। ਸਰਪੰਚ ਬੰਦਾ ਭੱਜਦਾ ਜ਼ਬਾਨ ਤੋਂ। ਉਰੇ ਆ ਜਾ।
14 ਬਣ ਗਿਆ
ਕਿੱਧਰ ਗਿਆ ਉਹ ਪੈਸੇ ਵਾਲਾ?
ਓਏ ਆ ਬਾਈ ਲੈ ਲਾ।
ਕਿੰਨੇ ਸੀਗੇ?
ਲਓ ਵੀ ਆ ਪੂਰੇ ਪੰਜ ਦਾ ਕਰਤਾ ਲਿਖਾਈ। ਨਹੀਂ ਨਹੀਂ, ਲਿਖਾਈ ਬਾਈ ਦੀ ਆ। ਰਣਜੀਤ ਨੂੰ ਲੈਤਾ ਬੱਕਰਾ।
800 ਰੁਪਿਆ। ਉਹ ਬੁੜੇ ਨੇ ਮੁੱਕਰ ਕੇ ਕਿੱਧਰ ਗਿਆ? ਆ ਬਾਪੂ ਨੇ ਮੁੱਕਰ ਕੇ 800 ਰੁਪਿਆ ਵਧਾਤਾ ਮੈਨੂੰ।
ਲੈ ਬਾਈ ਦਾ ਪਿੰਡ ਕਿਹੜਾ ਬਾਈ ਦਾ?
ਮੈਂ ਛੱਡਣੇ ਦੇਖਣੇ ਤਾਂ ਨਹੀਂ।
ਜੀਦਾ ਪਿੰਡ ਆ ਬਾਈ ਦਾ।
ਲੈ ਕੇ ਤਾਂ ਜਾਓਗੇ ਆਪਾਂ ਪੱਲੇ। ਉਹ ਵੀ ਨਿਬੜ ਗਿਆ।
ਪੱਠ ਦਾ
ਆ ਦੇਖ ਓਏ।
ਕਿੰਨੇ ਚ ਕਰਤੀ ਇਹ?
ਇਹ ਲਿਖਾਈ ਸਾਡੀ ਆ ਜੀ 3500।
3500 ਦੀ। ਕਿਹੜਾ ਪਿੰਡ ਆਪਣਾ? ਆਪਣਾ ਕਿਹੜਾ ਪਿੰਡ ਆ?
ਬੰਬੀਹਾ ਪਿੰਡ ਜੀ।
ਬੰਬੀਹਾ ਪਿੰਡ ਆ ਬਾਈਆਂ ਦਾ। ਪੁੱਤ ਕਿਹੜਾ ਪਿੰਡ ਆਪਣਾ? ਦਬੜੀ ਖਾਨੇ ਤੋਂ ਆਏ ਸੀ ਮੁੰਡੇ ਬਈ, ਨਿੱਕੇ ਵਪਾਰੀ ਆ, ਪੱਠ ਦਾ ਸੌਦਾ ਕਰ ਲਿਆ 3500 ਦਾ।
ਵੇਚਤਾ ਤੂੰ?
ਹੁਣ ਮੈਂ ਤਾਂ ਤੂੰ ਲੈ ਜਾ ਬਾਇਆ ਹੁਣ ਫੜ ਕੇ ਨਹੀਂ ਵੇਚਦਾ। ਇਹ ਝੋਲੀ ਚ ਪਾਓ। ਹੈਗੀ ਝੋਲੀ ਚ, ਜੇਬ ਚ ਪਾਓ।
ਹੋਰ ਲੈ ਜਾ, ਮੈਂ ਤਾਂ ਹੁਣ ਚਾਹੀਦੇ ਹੋਰ ਲੈ ਜਾ।
ਲੈ ਵੀ ਮੁੰਡੇ ਪੱਠ ਵੇਚ ਕੇ ਚੱਲੇ ਆ।
ਬਾਈ
ਪੈਸੇ ਗਿਣ ਲਾ ਪੁੱਤ।
ਹੈਲੋ। ਹਾਂ ਠੀਕ ਹੈ ਗੁਰੀ, ਕਿਆ
ਅੱਜ ਤੋਂ ਨਾ ਮੈਂ ਇਹਦੇ ਘਰੇ ਜਾਵਾਂ ਨਾ।
ਵੀ ਸੱਜਣੋ, ਆਹ ਸਰਪੰਚ ਦਾ ਬੱਕਰਾ ਵੇਚਤਾ 10,500 ਦਾ, ਲਿਖਾਈ ਸਰਪੰਚ ਨੇ ਕਰਾਉਣੀ ਆ।
ਆ ਕੇ ਭੱਜ ਕੇ ਤਾਂ ਕੰਮ ਕਰੀਦਾ।
ਤੇ ਆਪਣਾ ਕਿਹੜਾ ਪਿੰਡ ਆ ਵੀਰ ਜੀ? ਬੰਬੀਹਾ ਬਾਈਆਂ ਦਾ ਪਿੰਡ ਆ, ਵਪਾਰ ਕਰਦੇ ਆ ਬਾਈ। ਤੇ ਗਿਣੋ ਬਾਈ ਪੈਸੇ। ਚਲੋ ਬਰਾਬਰ ਜੇ ਕਰ ਗਿਆ, ਕੋਈ ਨਹੀਂ, ਇਹਨੇ ਵੀ ਉੱਚਾ ਹੀ ਲਿਆ ਸੀਗਾ।
ਨਹੀਂ, ਆਪਾਂ ਕੁਆਲਿਟੀ ਹਿਸਾਬ ਨਾਲ ਲਿਆ।
ਕੁਆਲਿਟੀ ਦੇ ਹਿਸਾਬ ਨਾਲ ਚੱਲਦਾ, ਪਰ ਇਹਨਾਂ ਨੇ ਵਢਾਉਣਾ ਹੈ।
ਚਲ ਇਹ ਵੀ ਕਹਿੰਦੇ ਮੰਗਿਆ ਕਰਕੇ ਆਪਾਂ।
ਹਾਂਜੀ ਹਾਂਜੀ।
ਚਲ ਇਹ ਕਹਿੰਦੇ ਨਾ ਹੀ ਕਿਤੇ ਸੌਦਾ ਲਿਆ ਨਾ ਦਿੱਤਾ ਹੈ ਨਾ।
ਨਹੀਂ ਨਹੀਂ।
ਕਿੰਨੀਆਂ ਮੰਡੀਆਂ ਨੇ ਬਈ।
ਲਓ ਵੀ ਮਿੱਤਰੋ, ਬਾਈ ਬੰਬੀਏ ਤੋਂ ਆਇਆ, ਪੈਸੇ ਗਿਣੀ ਜਾਂਦਾ ਬਾਈ ਤੇ ਬਹੁਤ ਵਧੀਆ ਸੌਦਾ ਹੋ ਗਿਆ।
10 ਫੜੀ ਬਾਈ ਪੈਸੇ।
10।
100 ਸਾਈ ਦਾ ਆ ਕੇ ਬਾਈ ਅਲੀ, ਤੇ 200 ਰੁਪਏ ਹੋਰ ਦੇ ਬਾਈ ਨੂੰ। ਖੁੱਲੇ ਦੇ ਦੇ।
ਖੁੱਲੇ ਦੇ।
ਲਓ ਜੀ, ਠੀਕ ਹੈ ਜੀ।
ਲਿਖਾਈ ਹੁਣ ਤੁਸੀਂ ਕਰਾਉਣੀ ਆ।
ਹੁਣ ਲਿਖਾਈ ਨਹੀਂ ਨਹੀਂ, 10 300 ਹੈ ਬਈ ਤੇਰੇ ਕੋਲ।
ਹਾਂ, 500।
ਆ ਲੈ।
200 ਦੇ ਦੇ।
ਲਿਆਓ 200।
ਜਾਂ 500 ਦੇ ਦੇ ਮੈਨੂੰ, ਆ ਲੈ।
500 ਦੇ ਦੇ, ਖੁੱਲੇ ਦੇ ਦੇ।
ਲਓ।
ਕੀ ਖੁੱਲੇ ਨੇ?
ਖੁੱਲੇ ਦੇ, ਖੁੱਲੇ ਦੇ।
ਲੈ ਫਿਰ ਆ।
500 ਖੁੱਲਾ ਦੇ।
ਠੀਕ ਹੈ ਜੀ। ਐਨ ਮੂੰਹ ਕਰ ਲਾ, ਹੁਣ ਬੱਕਰੀ ਵੇਚਤੀ।
200 ਨੋਟ ਦੇ ਦੇ।
ਕਿੰਨੇ ਚ ਕਰਤਾ?
ਇਹ ਦਿੰਦਾ ਮੈਨੂੰ ਯਾਰ।
ਭਾਰਾ ਪੈਂਦਾ।
ਹਾਂ, ਇਹ ਦਊਗਾ ਹੁਣ ਮੈਨੂੰ ਲਿਖਾਈ ਕਰ ਲਈ ਇਹਨੇ।
200 ਲੈ ਕੇ ਉਹਨੂੰ 500 ਦਿੱਤਾ ਸੀਗਾ।
ਹਾਂ।
ਹੁਣ ਆਹੀ ਕਰਦਾ ਹੁੰਦਾ ਹਰੇਕ ਵਾਰੀ।
ਹੁਣ ਸਾਰੇ ਰੱਖ ਲੈ।
ਆਏ ਆਏ ਲੈਣਾ ਬਸ ਆਪਦੇ ਹੱਕ ਦਾ।
ਇੰਨਾ ਹੀ ਕੰਮ ਸੀ।
ਚੱਕ ਖਾ ਤੋਂ। ਮੈਂ ਤਾਂ ਬਾਗੋ ਬਾਗ।
ਨਹੀਂ, ਬੱਕਰਾ ਤੇਰੇ ਹੋਰ।
ਕਿੰਨੇ ਦਾ ਵੇਚਤੀ ਬਾਈ?
ਕਰ ਲਾਂਗੇ, ਰਾਹ ਹੀ ਪਹਿਲਾਂ ਦੇ ਦੇ।
ਕਿੰਨੇ ਦਾ ਵੇਚਤਾ?
ਮੈਂ ਵੇਚਣਾ ਸਚਾਈ।
ਪੱਠ।
ਇਹ ਪੱਠ ਵੇਚਤੀ 3000 ਦੀ।
ਠੀਕ ਆ ਬਾਈ।
ਮੈਂ ਕਿਹਾ ਕੋਈ ਮਰਜ਼ੀ ਫੜ ਲੈ। ਬਰਗਾੜੀ ਵਾਲਾ ਦਾ ਮੇਰੀ 3000 ਦੀ, ਮੈਂ ਲੈ ਜਾ।
ਹਾਂ।
ਆਂਦਾ ਦੂਜੀ ਮੰਡੀ ਪੈਸੇ ਦੇਊਂਗਾ।
ਹਾਂ।
ਮੈਂ ਜਾ ਲੈ ਜਾ।
ਹਾਂ।
ਹੈ ਫਿਰ ਮੁੰਡਾ ਆਂਦਾ ਨਹੀਂ ਮਹਿੰਗੀ ਆ। ਮੈਂ ਕਿਹਾ 2000 ਦੀਆਂ ਦਾ ਠੀਕ ਆ, ਪਾਸ ਆ। ਮੈਂ ਕਿਹਾ ਤੇਰੇ ਪਿਓ ਦੀ ਪੱਗ ਕਿੱਧਰ ਗਈ?
ਚੱਲ ਮਾਰ ਗੁਲਾ ਯਾਰ। ਉਹ ਕਿਹੜੀ ਹੈ ਪੱਠ ਤਾਂ ਦਿਖਾ ਦਿਓ।
ਲੈ ਗਿਆ।
ਲੈ ਗਏ। ਚੱਲ ਵੀ। ਲਓ ਵੀ, ਆਹ ਪੱਠ ਹੋਈ ਆ 3000 ਦੀ, ਵਿਕ ਗਈ ਆ ਇਹ। ਤੇ ਇਹ ਵੀ ਆ ਬਸ, ਇਹ ਹੈਗੀ ਉਹਨਾਂ ਦੀ, ਜੀਦੇ ਵਾਲਿਆਂ ਦੀ, ਉਹਨਾਂ ਨੇ ਵੇਚੀ ਆ। ਬੱਕਰੀ ਦਾ ਕਰਤਾ ਜੀ ਪੂਰੇ 15 ਦਾ ਕਰਤਾ, ਸੁੱਖ ਨੇ ਲਿਖਾਈ ਦੇਣੀ ਆ। ਗਿਣਦੇ ਵੀ ਬਾਪੂ ਪੈਸੇ। ਜੈਤੋ ਬਾਪੂ ਆਂਹਦਾ ਮੈਂ ਨਾਲ ਹੀ ਜਾਣਾ ਤੇਰੇ।
ਕੀ ਹਾਲ ਆ ਖਾਨ?
2, 3, 4, 5, 6, 7,
8, 9, 10, 10,000।
ਹਾਂ, ਹੋ ਗਿਆ।
ਸਿਰੇ ਚੜਾਤਾ।
ਲਾਲ ਪੱਠ ਦਾ ਕਿਵੇਂ ਆ?
ਲਾਲ ਪੱਠ ਮਗਰ ਬੱਕਰਾ ਦਾ ਉਹ 18,000।
ਇਹਦੇ ਮਗਰ ਬੱਚਾ ਕੀ ਹੈ ਬਈ? ਸੂਣ ਵਾਲੀ ਆ?
ਇਹਦੇ ਮਗਰ ਪੱਠ ਆ ਗਈ।
ਬੱਕਰਾ ਵੀ ਨਾਲ ਤੇ ਪੱਠ।
ਇਹਨੂੰ ਹੀ ਬਈ ਮਾੜਾ ਜਿਹਾ।
ਬੱਕਰਾ ਪੱਠ ਆ ਗਈ, ਇੱਕ ਇੱਕ ਮਗਰ। ਬੱਕਰਾ ਕਰ।
10 ਆ ਗਿਆ ਬਈ।
ਹਾਂ, 10।
ਚੱਕ 5000 ਆ, ਲਿਖਾਈ ਦੇ ਦੇ ਬਾਈ ਉਹਦੀ।
ਛੋੜ ਕਰ ਦੇ।
ਓਕੇ ਹੋ ਗਿਆ ਕੰਮ। ਲਓ ਵੀ ਆਹ ਬੱਕਰੀ ਆ, ਬੱਚਾ ਇੱਕ ਆ ਇਹਦੇ ਮਗਰ। ਇਹ ਸੁੱਖ ਕੋਲੇ ਸੀ, ਭਲਾਈ ਆਣੇ ਵਾਲੇ ਕੋਲੇ, ਤੇ ਸੌਦਾ ਸਿਰੇ ਚੜਾਤਾ।